ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਮੈਂ ਮੌਜੂਦ ਹਾਂ ਕਿਸਾਨ ਮੇਲੇ ਦੇ ਜਿਹੜੇ malout, ਜਿਹੜੇ ਕਿ ਤੁਹਾਨੂੰ ਦੱਸਦੀ malout ਮਸ਼ੀਨਰੀ ਦੇ ਵਿੱਚ ਮੌਜੂਦ ਆ। ਆਪਾਂ ਗੱਲਬਾਤ ਕਰਾਂਗੇ ਜਿਹੜੇ ਉੱਥੇ ਦੇ ਓਨਰ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿਹੜਾ ਕਿਹੜਾ ਇਸ ਵਾਰ ਖਾਸ ਹੈ, ਕੀ ਕੀ ਕਿਹੜੇ ਕਿਹੜੇ ਪ੍ਰੋਡਕਟ ਨੇ ਉਹਨਾਂ ਕੋਲ। ਕਰਦੇ ਹਾਂ ਗੱਲਬਾਤ ਜਿਹੜੀ ਕਿ malout ਮਸ਼ੀਨਰੀ ਹੈ, ਜਿਹੜੇ ਉਹਨਾਂ ਦੇ ਮਾਲਕ ਨੇ, ਜਿਹੜੇ ਓਨਰ ਨੇ, ਉਹਨਾਂ ਨਾਲ ਕਰਦੇ ਗੱਲਬਾਤ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਇਸ ਵਾਰ ਤੁਸੀਂ ਕਿਹੜਾ ਪ੍ਰੋਡਕਟ ਲੈ ਕੇ ਆਓ ਕਿਸਾਨ ਭਰਾਵਾਂ ਲਈ?
ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਕਿਸਾਨ ਭਰਾਵਾਂ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ। ਅਸੀਂ ਸਰ, ਸਾਡੇ ਕੋਲ ਨਾ ਮੇਨਲੀ ਬੇਲਰ, ਹੇ ਬੇਲਰ, ਗੱਠਾਂ ਵਾਲੀ ਮਸ਼ੀਨ ਦਾ ਸਮਾਨ ਹੈ ਜੀ, ਕੰਬਾਈਨ ਦਾ ਸਾਰਾ ਸਮਾਨ ਅਸੀਂ ਅੰਦਰ ਤਿਆਰ ਕਰਦੇ ਹਾਂ, ਗੱਠਾਂ ਵਾਲੀ ਮਸ਼ੀਨ ਦਾ ਸਮਾਨ ਅੰਦਰ ਤਿਆਰ ਕਰਦੇ ਹਾਂ। ਤੇ ਆਪਣਾ ਸਾਡੇ ਕੋਲੇ ਸੱਟਾ ਰੀਪਰ, ਤੂੜੀ ਵਾਲੀ ਮਸ਼ੀਨ ਦਾ ਤਕਰੀਬਨ ਤਕਰੀਬਨ ਸਾਰਾ ਸਮਾਨ ਅੰਦਰ ਬਣਦਾ ਜੀ।
ਸਾਰਾ ਸਮਾਨ ਹੈ। ਤੁਹਾਡੇ ਕੋਲ ਫੇਮਸ ਕੀ ਹੈ ਸਰ ਜੀ, ਜਿਹੜਾ ਕਿ ਸਭ ਤੋਂ ਜ਼ਿਆਦਾ ਯੂਜ਼ਫੁਲ ਹੁੰਦਾ ਵਾ? ਉਹ ਪਲੀਜ਼ ਥੋੜਾ ਦਿਖਾ ਸਕਦੇ ਸਾਨੂੰ ਤੁਸੀਂ?
ਸਾਡੇ ਕੋਲ ਜੀ ਫੇਮਸ ਤਾਂ ਤਕਰੀਬਨ ਸਾਡੇ ਕੋਲ ਰਨਿੰਗ ਆਈਟਮ ਹੀ ਹੈ ਜੀ ਸਾਰੀਆਂ।
ਕਿਹੜਾ ਯੂਜ਼ਫੁਲ ਕਿਹੜਾ ਜ਼ਿਆਦਾ ਹੁੰਦਾ ਸਰ?
ਇਹ ਤਕਰੀਬਨ ਸਾਰਾ ਹੀ ਯੂਜ਼ਫੁਲ ਹੈ ਤੇ ਇਹਨਾਂ ਦੇ ਮਤਲਬ ਕਿ ਪ੍ਰਾਈਸ ਵਾਈਜ਼ ਤੇ ਕੁਆਲਿਟੀ ਵਾਈਜ਼ ਅਸੀਂ ਬਹੁਤ ਜ਼ਿਆਦਾ ਇਸ ਚੀਜ਼ ਦਾ ਖਿਆਲ ਰੱਖ ਕੇ, ਜ਼ਿਮੀਂਦਾਰ ਦੀ ਜੇਬ ਨੂੰ ਧਿਆਨ ਰੱਖ ਕੇ ਅਸੀਂ ਚੀਜ਼ ਨੂੰ ਤਿਆਰ ਕਰਦੇ ਹਾਂ ਤੇ ਵਧੀਆ ਗੁਣਵੱਤਾ ਦੇ ਹਿਸਾਬ ਨਾਲ ਅਸੀਂ ਮਾਲ ਬਣਾਉਣੇ ਵੀ ਤਾਂ ਕਿ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ।
ਸਾਰਾ ਹੀ ਹੈ। ਓਕੇ, ਠੀਕ ਹੈ ਜੀ। ਤੇ ਸਰ ਇਹਦੀ ਗੱਲ, ਠੀਕ ਹੈ ਜੀ, ਆਪਾਂ ਇਹਦੀ ਗੱਲ ਕਰ ਰਹੇ ਹਾਂ ਸਰ, ਇਹਨੂੰ ਕੀ ਕਹਿੰਦੇ ਨੇ, ਇਹ ਕਿਸ ਕੰਮ ਆਉਂਦਾ ਸਰ?
ਸਰ, ਇਹ ਬਲੇਡ ਹੈ ਜੀ। ਇਹ ਆਪਣਾ ਜਿਹੜਾ ਉਹਦਾ ਨੀਚੇ ਬੱਚੀ ਹੁੰਦੀ ਹੈ, ਜਿਹਨੂੰ ਆਪਾਂ ਕਹਿ ਦਿੰਦੇ ਆ ਆਪਣਾ, ਹਾਂ, ਨਹੀਂ ਨਹੀਂ, ਮਿੱਟੀ ਨਹੀਂ, ਜਿਹੜਾ ਆਪਣੇ ਨੀਚੇ ਜਿਹਨੂੰ ਆਪਾਂ ਕਹਿੰਦੇ ਹਾਂ ਧਾਨ ਦੇ ਜਿਹੜੇ ਨੀਚੇ, ਹਾਂ, ਸੱਟਰਾ ਲਾ ਲਓ ਜਾਂ ਤੁਸੀਂ ਉਹਦਾ ਨੀਚੇ ਵਾਲਾ ਤਣਾ ਲਾ ਲਓ, ਮਤਲਬ ਕਿ ਉਹਦਾ ਜਿਹੜਾ ਜਿੰਨਾ ਮਤਲਬ ਕਿ ਇਹ ਉਹਨੂੰ ਕੱਟਦਾ ਜੀ, ਇਹਨੂੰ ਕੱਟਦਾ ਤੇ ਉਸ ਤੋਂ ਬਾਅਦ ਇਹ ਆਪਣਾ ਇਹ ਰੈਕ ਦੇ ਵਿੱਚ ਲੱਗਿਆ ਹੁੰਦਾ, ਇਹਨੂੰ ਕੱਟ ਕੇ ਤੇ ਇਹਨੂੰ ਸਾਰਾ ਉਹ ਉਹਨੂੰ ਮਤਲਬ ਕਿ ਟਾਈਨਾਂ ਨਾਲ ਉਹ ਇਕੱਠਾ ਕਰਕੇ ਤੇ ਉਹਦੀ ਗੰਢ ਬੰਨੀ ਜਾਂਦੀ ਹੈ ਜੀ।
ਡਸਟ ਵਗੈਰਾ, ਮਿੱਟੀ ਵਗੈਰਾ। ਓਕੇ ਓਕੇ ਓਕੇ, ਠੀਕ ਹੈ ਜੀ। ਹੂੰ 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 ਅੱਛਾ, ਓਕੇ, ਫਿੱਟ ਹੋ ਜਾਂਦਾ। ਠੀਕ ਹੈ ਜੀ। ਠੀਕ ਹੈ ਜੀ।
ਤੇ ਬੇਲ ਉਹਨੂੰ ਜਿਹੜਾ ਬੇਲਰ ਹੁੰਦਾ ਉਹਨੂੰ ਬੇਲ ਕਰਕੇ ਉਹਦੀ ਗੰਢ ਬਣਾ ਕੇ ਬਾਹਰ ਕੱਢ ਦਿੰਦੇ।
ਬਾਜ਼ਾਰ ਨਾਲੋਂ ਕੁਆਲਿਟੀ ਵਾਈਜ਼ ਸਰ ਕੀ ਫਰਕ ਹੈ?
ਕੁਆਲਿਟੀ, ਅਸੀਂ ਕੁਆਲਿਟੀ ਤੁਹਾਨੂੰ ਪਹਿਲੇ ਕਹਿ ਕੇ ਨਹੀਂ, ਕੁਆਲਿਟੀ ਤੇ ਪ੍ਰਾਈਸ ਦਾ ਤਾਂ ਅਸੀਂ ਹਾਂ, ਉਹ ਅਸੀਂ ਇਹ ਚੀਜ਼ ਸਾਡਾ ਚੈਲੰਜ ਹੈ।
ਇੱਕ ਨੰਬਰ ਹੈ। ਠੀਕ ਹੈ ਜੀ।
ਹਾਂਜੀ।
ਤੇ ਸਰ ਜੀ, ਇਹਦੀ ਗੱਲ ਕਰ ਲਈਏ, ਆ ਜਿਹੜਾ ਰੋਡ ਨਜ਼ਰ ਆ ਰਹੀ ਹੈ, ਇਹ ਸਟੀਲ ਦੀ ਹੈ ਸਰ?
ਇਹ ਰੈਕ ਇਹ ਸਰ EN8D material ਲੱਗਿਆ ਪਰ ਕੀਤਾ ਜਾਂਦਾ, ਫਿਰ ਉਹਨੂੰ ਗ੍ਰਾਈਂਡ ਕਰਨ ਤੋਂ ਬਾਅਦ ਇਹਨੂੰ ਕ੍ਰੋਮ ਕੀਤਾ ਜਾਂਦਾ।
ਓਕੇ ਸਰ, ਜਿਸ ਤਰ੍ਹਾਂ ਕੋਈ ਇਹਨੂੰ ਜੰਗ ਵਗੈਰਾ ਲੱਗਣ ਦਾ ਡਰ ਤਾਂ ਨਹੀਂ ਹੈ ਕੋਈ?
ਇਹ ਜਿਵੇਂ ਕਸਟਮਰ ਦੇ ਹਿਸਾਬ ਨਾਲ, ਸਾਨੂੰ ਕਸਟਮਰ ਦੀ ਜੇਬ ਦੇ ਹਿਸਾਬ ਨਾਲ ਤੇ ਪ੍ਰੋਸੈਸਿੰਗ ਕਰਨੀ ਪੈਂਦੀ ਹੈ।
ਠੀਕ ਹੈ ਜੀ।
ਜਿਵੇਂ ਹੁਣ ਆਹ ਚੀਜ਼ ਹੈ, ਇਹਨੂੰ ਜੰਗ ਲੱਗਣ ਦਾ ਤਾਂ ਕੋਈ ਚਾਂਸ ਹੀ ਹੈ ਨਹੀਂ, ਕਿਉਂਕਿ ਉੱਤੋਂ ਕ੍ਰੋਮ ਕੀਤੀ ਗਈ ਹੈ, ਹਾਰਡ ਕ੍ਰੋਮ ਹੈ।
Okay sir.
ਐਵੇਂ ਇਹਨੂੰ ਜ਼ਿੰਕ ਕੀਤਾ ਗਿਆ ਜੀ। ਇਹਨੂੰ ਹੁਣ ਜੇ ਤੁਸੀਂ ਬਾਹਰ ਵੀ ਰੱਖ ਲਓ ਤੇ ਇਹ ਸਾਲਾਂ ਬੱਧੀ ਇਹਦੇ ਚ ਰਸਟ ਨਹੀਂ ਹੋ ਸਕਦੀ।
ਜੰਗ ਨਹੀਂ ਲੱਗੇਗਾ, ਠੀਕ ਹੈ।
ਹਾਂਜੀ।
ਤੇ ਸਰ ਇਹਦੀ ਗੱਲ ਕਰੀਏ, ਇਹਨੂੰ ਕਿਸ ਕੰਮ ਆਉਂਦਾ ਸਰ?
ਇਹ ਨੋਟਰ ਦੀ ਸ਼ਾਫਟ ਹੁੰਦੀ ਹੈ ਜੀ, ਜਿਹਦੇ ਨਾਲ ਮਸ਼ੀਨ ਜਿਹੜਾ ਉਹ ਕੱਟਦਾ, ਉਹ ਰੈਕ ਜਿੰਨਾ ਮਤਲਬ ਕਿ ਭੂਸਾ ਕਹਿ ਸਕਦੇ ਹਾਂ ਆਪਾਂ, ਜਿਹੜਾ ਉਹਨੂੰ ਕੱਟਦਾ, ਉਹਨੂੰ ਸਾਰੇ ਨੂੰ ਇਕੱਠਾ ਕਰਕੇ ਗੰਢ ਮਾਰਦੀ ਹੈ ਜਿਹੜੀ, ਉਹ ਨੋਟਰ ਹੁੰਦੀ ਹੈ ਜੀ।
ਠੀਕ ਹੈ ਜੀ। ਨੋਟ ਹੁੰਦੀ ਹੈ, ਨੋਟ ਸਾਹਿਬ।
ਹਾਂ, ਉਹ ਨੋਟਰ ਦੀ ਸ਼ਾਫਟ ਹੈ ਜੀ।
ਤੇ ਸਰ ਜੀ, ਆ ਇਹਦੇ ਬਾਰੇ ਆ ਦੋ ਤਿੰਨ ਚੀਜ਼ਾਂ ਮੈਨੂੰ ਆ ਨਜ਼ਰ ਆ ਰਹੀਆਂ, ਇਹਨਾਂ ਬਾਰੇ ਵੀ ਦੱਸੋ ਇਹ ਕੀ ਚੀਜ਼ ਹੈ?
ਇਹ ਕਰੈਂਕ ਹੈ ਜੀ, ਬੇਲਰ ਦੀ ਕਰੈਂਕ ਹੈ ਜੀ।
ਹਾਂਜੀ।
ਨਿਊ ਹਾਲੈਂਡ ਮਸ਼ੀਨ ਆਉਂਦੀ ਹੈ ਜੀ ਆਪਣੀ, ਉਹਦਾ ਕਰੈਂਕ ਹੈ ਜੀ। ਇਹ ਸ਼ਕਤੀਮਾਨ ਦੀ ਕਰੈਂਕ ਹੈ ਜੀ।
ਠੀਕ ਹੈ ਜੀ।
ਇਹ ਜਿਹੜੇ ਅੱਜ ਕੱਲ੍ਹ ਤੁਸੀਂ ਵੇਖਦੇ ਹੋਵੋਗੇ ਜਿਹੜੇ ਟਰੈਕਟਰ ਦੇ ਅੱਗੇ ਰੀਪਰ ਲੱਗੇ ਹੁੰਦੇ ਆ ਜੀ, ਇਹ ਅੱਜ ਕੱਲ੍ਹ ਨਾ ਉਹਦੇ ਚ ਲੇਬਰ ਦੀ ਦਿੱਕਤ ਹੋਣ ਕਰਕੇ ਨਾ ਉਹ ਜਿਹੜੀ ਉਹਦੀ ਗੰਢ ਹੈ ਆਪਣੀ, ਉਹ ਜਿਵੇਂ ਉਹ ਮਤਲਬ ਕਿ ਜ਼ਿਮੀਂਦਾਰ ਨੂੰ, ਜਿਹੜਾ ਬੰਦਾ ਇਹਨੂੰ ਮਸ਼ੀਨ ਰੱਖਦਾ, ਉਹਦੇ ਚ ਦਿੱਕਤ ਇਹ ਆਉਂਦੀ ਵੀ ਉਹਨੂੰ ਲੇਬਰ ਜ਼ਿਆਦਾ, ਪਰ ਉਹਨੂੰ ਬਹੁਤ ਜ਼ਿਆਦਾ ਲੇਬਰ ਪੈਂਦੀ ਹੈ।
ਓਕੇ।
ਜੇ ਅਸੀਂ ਇਹ ਇਸ ਤਰ੍ਹਾਂ ਦਾ ਸਿਸਟਮ ਬਣਾਇਆ ਹੈ, ਮਤਲਬ ਕਿ ਲੇਬਰ ਆਸਾਨੀ ਦਾ ਕੰਮ ਇਹ ਹੋ ਗਿਆ ਜੀ, ਇਹਨੇ ਕੱਟ ਕੇ ਨਾ ਗੰਢ ਮਾਰ ਕੇ ਪਾਸੇ ਰੱਖ ਦੇਣਾ।
ਲੇਬਰ, ਯਾਨੀ ਕਿ ਲੇਬਰ ਦਾ ਆਸਾਨੀ ਦਾ ਕੰਮ ਆਪਣੇ ਆਪ ਰੱਖ ਦੇਣਾ ਆਟੋਮੈਟਿਕਲੀ।
ਹਾਂ, ਉਹ ਜੋ ਜ਼ਿਮੀਂਦਾਰ ਦੀ ਲੇਬਰ ਵੀ ਬਚ ਜਾਂਦੀ ਹੈ ਤੇ ਉਹਦੀ ਜਿਹੜੀ ਪਰ ਏਕੜ ਕਾਸਟ ਉਹ ਵੀ ਘਟ ਜਾਂਦੀ ਹੈ।
ਠੀਕ ਹੈ ਜੀ। ਤੇ ਇਹਦੀ ਸਰਵਿਸ ਦੀ ਗੱਲ ਕਰੀਏ, ਸਰਵਿਸ ਵਗੈਰਾ ਕੀ ਹੁੰਦਾ ਸਰ ਇਹਦਾ?
ਸਰਵਿਸ ਹੈ ਤਾਂ ਪਾਰਟਸ ਬਣਦਾ ਜੀ, ਨਹੀਂ ਤਾਂ ਬਣਦਾ ਹੀ ਨਹੀਂਗਾ। ਜੇ ਉਹ ਤਾਂ ਇਹਦੇ ਅਕੋਰਡਿੰਗ ਟੂ ਰਿਕੁਆਇਰਮੈਂਟ ਬਣਦਾ ਜੀ, ਜੋ ਕਸਟਮਰ ਦੀ ਰਿਕੁਆਇਰਮੈਂਟ ਹੈ।
ਨਹੀਂ ਨਹੀਂ, ਅਗਰ ਕੋਈ ਇਹਦੀ ਸਰਵਿਸ ਵਗੈਰਾ ਵੀ ਹੁੰਦੀ ਹੈ ਸਰ ਜੀ, ਕੋਈ 6 ਮਹੀਨੇ ਜਾਂ ਸਾਲ ਬਾਅਦ
ਨਹੀਂ, ਇਹ ਮਤਲਬ ਕਿ ਇਹ ਸਰਵਿਸ ਨਹੀਂ ਇਹਨਾਂ ਦੇ ਯਾਰ, ਰਿਮੂਵ ਹੋ ਜਾਂਦਾ ਪਾਰਟਸ ਜਿਹੜਾ ਖਰਾਬ ਹੁੰਦਾ ਨਾ, ਉਹ ਪਾਰਟਸ ਰਿਮੂਵ ਹੋ ਜਾਂਦਾ, ਅਸੀਂ ਛੇਤੀ ਕਿਤੇ ਖਰਾਬ ਹੋਣ ਵਾਲਾ ਨਹੀਂ ਹੁੰਦਾ।
ਰਿਮੂਵ ਹੁੰਦਾ, ਰਿਮੂਵ ਹੋ ਜਾਂਦਾ। ਵੈਸੇ ਗੱਲ ਕਰੀਏ ਇੱਕ ਲਾਈਫ ਦੀ ਗੱਲ ਕਰੀਏ, ਕਿੰਨੀ ਕੁ ਲਾਈਫ ਹੁੰਦੀ ਸਰ ਜੀ?
ਲਾਈਫ ਤਾਂ ਦੇਖੋ ਜੀ ਉਹਦੇ ਚਲਾਉਣ ਤੇ ਹੈ ਵੀ, ਜੇ ਉਹਨਾਂ ਕੋਲੇ ਵਧੀਆ ਸਟਾਫ ਹੈਗਾ ਤੇ ਨੈਚੁਰਲੀ ਗੱਲ ਆ, ਮਤਲਬ ਕਿ ਉਹਦੀ ਲਾਈਫ।
ਚਲਾਨ ਤੇ ਹੈਗੀ, ਬਿਲਕੁਲ ਸਹੀ ਗੱਲ ਹੈ ਤੁਹਾਡੀ। ਬਿਲਕੁਲ ਬਿਲਕੁਲ ਚਲਾਨ ਤੇ ਡਿਪੈਂਡ ਹੈ। ਇਹ ਤਾਂ ਤੁਹਾਡੀ ਬਿਲਕੁਲ ਗੱਲ ਵਾਜਬ ਹੈਗੀ ਸਰ।
ਹਾਂ, ਹਾਂਜੀ ਹਾਂ।
ਤੇ ਆਪਾਂ ਇੱਕ ਦੋ ਚੀਜ਼ਾਂ ਇਹਦੇ ਬਾਰੇ ਵੀ ਦੱਸੋ ਸਰ। ਆ
ਇਹ ਟਰੈਕ ਮਸ਼ੀਨ ਦਾ ਸਮਾਨ ਹੈ ਜੀ, ਜਿਹੜੀਆਂ ਆਪਣੀਆਂ ਜਿਹਨੂੰ ਆਪਾਂ ਕਹਿੰਦੇ ਨੇ ਪਟੇ ਵਾਲੀਆਂ ਮਸ਼ੀਨਾਂ ਹੁੰਦੀਆਂ ਜੀ।
ਪੜੇ ਵਾਲੇ ਮਸ਼ੀਨ, ਠੀਕ ਹੈ ਜੀ।
ਹਾਂਜੀ, ਇਹ ਉਹਨਾਂ ਦਾ ਸਮਾਨ ਹੈ ਜੀ। ਇਹਨਾਂ ਦੀ ਕਸਟਮਰ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਜੀ ਵੀ ਇਹ ਛੇਤੀ ਕਿਤੇ ਈਜ਼ੀਲੀ ਅਵੇਲੇਬਲ ਵੀ ਨਹੀਂ ਹੁੰਦਾ, ਮਿਲਦਾ ਵੀ ਨਹੀਂਗਾ।
ਠੀਕ ਹੈ ਜੀ। ਤੇ ਮਿਲਦਾ ਨਹੀਂ ਬਾਹਰੋਂ,
ਹਾਂ, ਤੇ ਜੇ ਮਿਲਦਾ ਤਾਂ ਉਹਦੀ ਕੋਸਟ ਬਹੁਤ ਜ਼ਿਆਦਾ ਹੁੰਦੀ ਹੈ।
ਕੋਸਟ ਜ਼ਿਆਦਾ ਹੁੰਦੀ ਹੈ। ਅੱਛਾ, ਤੇ ਸਰ ਆਪਾਂ ਗੱਲ ਕਰੀਏ ਜਿਹੜੇ ਤੁਸੀਂ ਪ੍ਰੋਡਕਟ ਦਿਖਾਏ ਸਾਨੂੰ, ਤੇ ਬਾਹਰ ਨਾਲੋਂ ਥੋੜਾ ਬਹੁਤਾ ਕਿੰਨਾ ਕੁ ਫਰਕ ਹੋਏਗਾ ਸਰ, ਰੇਟ ਦੀ ਗੱਲ ਕਰੀਏ ਤਾਂ ਆਪਾਂ?
ਹਾਂ, ਉਹ ਜ਼ਿਮੀਂਦਾਰ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ।
ਜ਼ਮੀਨ ਆਸਮਾਨ ਦਾ ਫਰਕ ਹੈ ਜੀ।
ਜ਼ਮੀਨ ਦਾ ਥੋੜਾ ਬਹੁਤਾ ਸਰ ਜੀ ਫਿਰ ਵੀ ਅੰਦਾਜ਼ਨ?
ਮਤਲਬ ਕਿ ਤੁਹਾਡੇ ਆਪਣੇ ਸੋਚ ਸਮਝ ਤੋਂ ਬਾਹਰ ਹੈ ਜੀ। ਮਤਲਬ ਕਿ ਬਹੁਤ ਜ਼ਿਆਦਾ ਰੇਟ ਦਾ ਫਰਕ ਹੈ।
ਯਾਨੀ ਕਿ ਤੁਸੀਂ ਕੁਆਲਿਟੀ ਵੀ ਵਧੀਆ ਦੇ ਰਹੇ ਹੋ, ਪ੍ਰਾਈਸ ਵੀ ਲੋ ਦੇ ਰਹੇ ਹੋ।
ਹਾਂ, ਐਸੇ ਕਰਕੇ ਤਾਂ ਅਸੀਂ ਮਤਲਬ ਕਿ ਸਾਨੂੰ ਅਸੀਂ ਇੱਥੇ ਉਤਸ਼ਾਹ ਕਰਕੇ, ਮਤਲਬ ਲੋਕਾਂ ਵੱਲੋਂ ਜਿਹੜਾ ਸਾਨੂੰ ਉਤਸ਼ਾਹ ਮਿਲਦਾ ਹੈ, ਸਾਨੂੰ ਕੋਆਪਰੇਸ਼ਨ ਲੋਕਾਂ ਵੱਲੋਂ ਮਿਲਦੀ ਹੈ।
ਮਿਲਦਾ ਪਿਆ ਵਾ। ਠੀਕ ਹੈ ਜੀ।
ਅਸੀਂ ਉਹ ਵੱਧ ਤੋਂ ਵੱਧ ਕੋਸ਼ਿਸ਼ ਇਹ ਕਰਦੇ ਹਾਂ ਵੀ ਘੱਟ ਤੋਂ ਘੱਟ ਮਤਲਬ ਕਿ ਮਾਰਜਨ ਰੱਖ ਕੇ ਉਹਨਾਂ ਨੂੰ ਵਧੀਆ ਚੀਜ਼ ਦਿੱਤੀ ਜਾਵੇ ਤਾਂ ਕਿ ਇਹਨਾਂ ਦੀ ਜੇਬ ਦੀ ਰੱਖਿਆ ਹੋ ਸਕੇ।
ਬਿਲਕੁਲ। ਤੇ ਸਰ ਜੀ, ਆ ਬਾਕੀ ਆ ਪ੍ਰੋਡਕਟ ਹੈ?
ਇਹ ਕੰਬਾਈਨਾਂ ਦਾ ਸਮਾਨ ਹੈ ਜੀ। ਆਹ ਤੂੜੀ ਵਾਲੀ ਮਸ਼ੀਨ ਦੀਆਂ ਸ਼ਾਫਟਾਂ ਜੀ।
ਕੰਬਾਈਨਾਂ ਦਾ ਸਮਾਨ।
ਇਹ ਕੰਬਾਈਨ 'ਚ ਲੱਗਣ ਵਾਲੀਆਂ ਸ਼ਾਫਟਾਂ ਜੀ। ਇਹ ਸਾਰੀਆਂ ਪਿੰਨਾਂ ਜਿਹਦੇ ਨਾਲ ਕੰਬਾਈਨ ਸਾਰੀ ਆਪਰੇਟ ਹੁੰਦੀ ਹੈ ਜੀ।
ਇਹ ਸਾਰੀ A1 quality ਆ।
ਹਾਂਜੀ।
ਠੀਕ ਹੈ, A1 quality. ਸਭ ਤੋਂ ਵਧੀਆ ਗੱਲ ਇਹ ਹੈ ਕਿ ਇੱਕ ਕੁਆਲਿਟੀ ਵੀ A1 ਹੈ ਤੇ ਪ੍ਰਾਈਸ ਵੀ ਮਾਰਕੀਟ ਨਾਲੋਂ ਲੋ ਹੈਗੀ ਆ।
ਇਸ ਚੀਜ਼ ਦੀ ਗਰੰਟੀ ਹੈ।
ਹਾਂ, ਤੇ ਕਿਸਾਨਾਂ ਦੀ ਜੇਬ ਦਾ ਧਿਆਨ ਰੱਖਦੇ ਹੋਏ ਤੁਸੀਂ ਇਹ ਚੀਜ਼ਾਂ ਯਾਨੀ ਕਿ ਪ੍ਰੋਡਕਟ ਲੈ ਕੇ ਆਏ ਹੋ। ਤੇ ਬਾਕੀ ਗੱਲ ਕਰਾਂਗੇ ਸਰ ਜੀ, ਆ ਵੀ ਸਾਰਾ ਇਹ ਬੇਲਰ ਦਾ ਸਮਾਨ ਹੈ।
ਇਹ ਸਾਰਾ ਬੇਲਰ ਦਾ ਸਮਾਨ ਹੈ ਜੀ।
ਠੀਕ ਹੈ ਜੀ।
ਹੁਣ ਤੁਸੀਂ ਪ੍ਰਾਈਸ ਦੀ ਗੱਲ ਕਰਦੇ ਜੀ, ਹੁਣ ਕੰਪਨੀ ਦੇ ਵਿੱਚੋਂ ਕੋਈ ਵੀ ਸ਼ਖਸ ਇਹ ਚੀਜ਼ ਲੈਣ ਜਾਂਦਾ ਹੈ ਤੇ ਨੀਅਰ ਅਬਾਊਟ ਉਹ 17-18 ਹਜ਼ਾਰ ਰੁਪਏ ਦੀ ਜੀ।
ਇਹ ਵਾਲੀ?
ਹਾਂ। ਅਸੀਂ ਉਹਨਾਂ ਨੂੰ ਸੇਮ ਕੁਆਲਿਟੀ ਦੇ ਵਿੱਚ, ਸੇਮ ਮਟੀਰੀਅਲ ਦੇ ਵਿੱਚ 2400 ਤੱਕ, 2500 ਤੱਕ ਅਸੀਂ ਉਹਨਾਂ ਨੂੰ ਦੇ ਦਿੰਦੇ ਹਾਂ।
ਵਾਹ ਜੀ ਵਾਹ। ਹੁਣ ਆਹ ਚੀਜ਼ ਦੇਖੋ ਜੀ।
ਤੇ ਜੇ ਇਹਦੇ ਚ ਥੋੜਾ ਬਹੁਤਾ ਕਸਟਮਰ ਕੰਪਰੋਮਾਈਜ਼ ਕਰਦਾ ਹੈ, ਤੇ 700 ਤੋਂ ਸ਼ੁਰੂ ਹੋ ਜਾਂਦੀ ਜੀ।
ਹੁਣ ਮੈਂ ਤੁਹਾਨੂੰ ਇਹਦੇ ਬਾਰੇ ਦੱਸ ਰਿਹਾ, ਇਹਨੂੰ ਕਹਿੰਦੇ ਕੀ ਸਰ?
ਇਹਨੂੰ ਨਾਈਫ ਆਰਮ ਕਹਿੰਦੇ ਜੀ।
ਨਾਈਫ ਆਰਮ ਦੀ ਗੱਲ ਕਰੀਏ, ਇਹ ਬਾਜ਼ਾਰ 17 18 ਹਜ਼ਾਰ ਰੁਪਏ ਦੀ ਤੇ ਇੱਥੋਂ ਦੀ ਕਿੰਨੀ? 2400 ਰੁਪਏ।
2400 ਰੁਪਏ, ਉਹ ਵੀ ਟੈਸਟਡ ਮਟੀਰੀਅਲ ਨਾਲ।
2400 ਰੁਪਏ ਦੀ ਮਿਲੇਗੀ, ਉਹ ਵੀ ਟੈਸਟ। ਕਿੰਨਾ ਜ਼ਮੀਨ ਆਸਮਾਨ ਦਾ ਨਹੀਂ, ਇਹ ਤਾਂ ਸੱਤਵੇਂ ਆਸਮਾਨ ਦਾ ਔਰ ਜ਼ਮੀਨ ਦਾ ਫਰਕ ਹੈਗਾ। ਦੇਖੋ ਕਿੰਨਾ ਯਾਨੀ ਕਿ ਪ੍ਰਾਈਸ ਲੋ, ਔਰ ਸਭ ਤੋਂ ਵੱਡੀ ਗੱਲ 700 ਰੁਪਏ ਦੇ ਵਿੱਚ ਵੀ ਸਟਾਰਟ ਹੋ ਜਾਂਦੀ ਆ। ਇੱਕ ਵਾਰ ਤੁਸੀਂ ਜ਼ਰੂਰ ਆਓ। ਸਰ, ਇੱਕ ਵਾਰ ਆਪਣਾ ਕੰਪਨੀ ਦਾ ਨਾਮ ਦੱਸ ਦਿਓ, ਕੀ ਹੈਗਾ ਵਾ?
Malout ਮਸ਼ੀਨਰੀ ਸਟੋਰ ਸਾਡੀ ਕੰਪਨੀ ਹੈ ਜੀ। malout ਫੋਕਲ ਪੁਆਇੰਟ ਸਾਡੀ ਫੈਕਟਰੀ ਹੈ ਜੀ। ਤੇ malout ਨਹੀਂ, malout ਜੀ।
ਲੁਧਿਆਣਾ ਫੋਕਲ ਪੁਆਇੰਟ? malout.
ਹਾਂਜੀ।
ਠੀਕ ਹੈ।
ਸ਼੍ਰੀ ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ ਜੀ।
ਹਾਂਜੀ।
malout ਫੋਕਲ ਪੁਆਇੰਟ ਦਾਨੇ ਵਾਲਾ ਪਿੰਡ ਹੈਗਾ ਜੀ malout ਦੇ ਨਾਲ ਹੀ। ਉਹਦੇ ਚ ਫੋਕਲ ਪੁਆਇੰਟ ਸਾਡਾ ਬਣਿਆ ਹੋਇਆ ਇੰਡਸਟਰੀ ਏਰੀਆ, ਉਹਦੇ ਚ ਸਾਡੀ ਫੈਕਟਰੀ S12 ਸਾਡਾ ਪਲਾਟ ਨੰਬਰ ਹੈ ਜੀ।
S12 ਬਣਾਉਣਾ।
ਹਾਂਜੀ।
ਤੇ ਸਰ ਜੀ, ਕੋਈ ਕੰਟੈਕਟ ਨੰਬਰ ਜਾਂ ਆਨਲਾਈਨ ਕਿਸੇ ਨੇ ਮੰਗਾਉਣਾ ਹੋਵੇ, ਕਿਸ ਤਰ੍ਹਾਂ ਮੰਗਾ ਸਕਦਾ ਤੁਹਾਡੇ ਕੋਲ?
ਹਾਂ, ਕੰਟੈਕਟ ਨੰਬਰ ਸਰ ਸਾਡਾ ਹੈਗਾ 94632 01637 ਤੇ ਦੂਸਰਾ ਹੈਗਾ ਜੀ 97804 20042।
ਠੀਕ ਹੈ।
ਹਾਂ।
ਤੇ ਆਲ ਪੰਜਾਬ ਦੇ ਵਿੱਚ ਆਲ ਆਲ
ਪੈਨ ਇੰਡੀਆ ਚ ਅਸੀਂ ਮਤਲਬ ਕਿ ਸਾਡੇ ਤੋਂ ਕੋਈ ਕਸਟਮਰ ਡਿਮਾਂਡ ਕਰਦਾ, ਜੇ ਕਿਸੇ ਨੂੰ ਕੋਈ ਦਿੱਕਤ ਆ ਰਹੀ ਹੈ, ਪਹਿਲੀ ਗੱਲ ਤਾਂ ਸਾਡੇ ਡੀਲਰ ਨੈਟਵਰਕ ਹੈ, ਪਰ ਬਾਈ ਦਾ ਵੇ ਡੀਲਰ ਤੱਕ ਨਹੀਂ ਪਹੁੰਚ ਹੁੰਦੀ ਜਾਂ ਉਹਨਾਂ ਨੂੰ ਕੋਈ ਪ੍ਰਾਈਸ ਦੀ ਪ੍ਰੋਬਲਮ ਜਾਂ ਕਿਸ ਤਰ੍ਹਾਂ ਦੀ ਕੋਈ ਵੀ ਦਿੱਕਤ ਆਉਂਦੀ ਸੀ, ਉਹਨਾਂ ਨੂੰ ਕੋਰੀਅਰ ਕਰਵਾ ਦਿੰਦੇ।
ਠੀਕ ਹੈ ਜੀ। ਤੇ ਸਰ ਜੀ, ਕਿਸਾਨ ਭਰਾਵਾਂ ਨੂੰ ਤੁਸੀਂ ਕੋਈ ਮੈਸੇਜ ਦੇਣਾ ਚਾਹੋ ਤਾਂ ਕਿਸ ਤਰ੍ਹਾਂ ਦੇ ਸਕਦੇ ਹੋ? ਮੈਸੇਜ ਕੀ ਦੇਣਾ ਚਾਹੋ?
ਅਸੀਂ ਕਿਸਾਨ ਭਰਾਵਾਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਵੀ ਵੱਧ ਤੋਂ ਵੱਧ ਮਤਲਬ ਕਿ ਜੋ ਅੱਜ ਕੱਲ੍ਹ ਦੀ ਐਡਵਾਂਸ ਟੈਕਨੋਲੋਜੀ ਆ ਰਹੀ, ਉਹਨੂੰ ਅਪਣਾਓ ਤਾਂ ਕਿ ਜਿਹੜਾ ਖੇਤੀ ਦਾ ਧੰਦਾ ਜਿਹੜਾ ਲਗਾਤਾਰ ਉਹ ਨੁਕਸਾਨ 'ਚ ਜਾ ਰਿਹਾ, ਉਹ ਸਹੀ ਮਸ਼ੀਨਰੀ ਦੀ ਸਹੀ ਥਾਂ ਤੇ ਵਰਤੋਂ ਕਰਕੇ ਆਪਦੀ ਵੱਧ ਤੋਂ ਵੱਧ ਕੋਸਟ ਘਟਾਈ ਜਾਵੇ। ਜਿੰਨੀ ਕੋਸਟ ਘਟੂਗੀ, ਕਿਸਾਨ ਨੂੰ ਓਨਾ ਹੀ ਲਾਭ ਹੋਊਗਾ।
ਅਸੀਂ ਤਾਂ ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰਦੇ ਹਾਂ ਜੀ, ਲੁਧਿਆਣਾ ਸਾਹਨੇਵਾਲ ਜੋ ਐਗਰੀਕਲਚਰ ਦੀ ਐਗਜੀਬਿਸ਼ਨ ਲੱਗੀ ਵੀ ਹੈ, ਉਹਦੇ 'ਚ ਅਸੀਂ ਸਟਾਲ ਲਾਈ ਵੀ ਹੈ। ਉਹ ਆ ਕੇ ਸਾਡੇ ਮਾਲ ਨੂੰ ਦੇਖਣ, ਸਾਡੀ ਕੁਆਲਿਟੀ ਦੇਖਣ, ਸਾਡੇ ਪ੍ਰਾਈਸ ਪੁੱਛਣ, ਉਹ ਇਸ ਚੀਜ਼ ਨੂੰ ਮਾਰਕੀਟ ਨਾਲ ਕੰਪੇਅਰ ਕਰਨ ਵੀ ਉਹਨਾਂ ਦੀ ਜੇਬ ਨੂੰ ਕਿੰਨਾ ਫਰਕ ਪੈ ਰਿਹਾ। ਅਸੀਂ ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇੱਕ ਵਾਰੀ ਸਾਡੇ ਸਟਾਲ ਤੇ ਜਿੰਨੇ ਵੀ ਕਿਸਾਨ ਵੀਰ ਮਸ਼ੀਨਰੀ ਬੇਲਰ ਸੰਬੰਧੀ, ਕੰਬਾਈਨ ਸੰਬੰਧੀ ਜਾਂ ਤੂੜੀ ਵਾਲੀ ਮਸ਼ੀਨ ਸੰਬੰਧੀ ਚਲਾਉਂਦੇ ਆ ਜਾਂ ਵਰਤਦੇ ਆ, ਉਹ ਇੱਕ ਵਾਰੀ ਸਾਡੇ ਸਟਾਲ ਤੇ ਜ਼ਰੂਰ ਵਿਜ਼ਿਟ ਕਰਨ।
ਸਰ ਜੀ, ਅਗਰ ਸਟਾਲ ਤੇ ਆਉਣਾ ਹੋਵੇ, ਕਿੱਥੇ ਆਉਣ ਤੁਹਾਡੇ ਕੋਲ? ਸਟਾਲ ਨੰਬਰ
ਇਹ ਸਟਾਲ ਨੰਬਰ, ਹਾਲ ਨੰਬਰ 1 ਦੇ ਵਿੱਚ ਸਟਾਲ ਨੰਬਰ A16 ਹੈ ਜੀ।
A16।
ਹਾਂਜੀ।
ਠੀਕ, ਬਹੁਤ ਬਹੁਤ ਧੰਨਵਾਦ ਤੁਹਾਡਾ। ਇਹ ਸਨ ਸਾਡੇ ਨਾਲ ਜਿਹੜੇ ਕਿ malout ਮਸ਼ੀਨਰੀ ਦੇ MD, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਆ। ਔਰ ਸਭ ਤੋਂ ਵਧੀਆ ਗੱਲ ਇਹ ਹੈ ਕਿ ਇਹ ਰੇਟ ਦੇ ਵਿੱਚ ਬੜਾ ਫਰਕ ਆ, ਇਹਨਾਂ ਦੀ ਕੁਆਲਿਟੀ ਵਾਈਜ਼ ਚੀਜ਼ ਬਹੁਤ ਵਧੀਆ ਵਾ। ਔਰ ਸਭ ਤੋਂ ਇਹ ਦੇਖੋ ਕਿ ਜਿਹੜੀ ਚੀਜ਼ 24,000 ਰੁਪਏ ਦੀ ਮਿਲਦੀ ਪਈ ਹੈ ਜਾਂ 18,500 ਰੁਪਏ ਦੀ ਮਿਲਦੀ, ਉਹੀ ਚੀਜ਼ ਤੁਹਾਨੂੰ ਇੱਥੇ 2400 ਰੁਪਏ ਦੀ ਮਿਲਦੀ ਪਈ ਔਰ 700 ਰੁਪਏ ਦੇ ਵੀ ਜਿਹੜੀ ਚੀਜ਼ ਸਟਾਰਟ ਹੋ ਰਹੀ ਹੈ। ਤੁਹਾਨੂੰ ਦੱਸਦੇ ਮਸ਼ੀਨਰੀ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਕੁਆਲਿਟੀ ਵਾਈਜ਼ ਆ ਔਰ ਕੁਆਲਿਟੀ ਵਧੀਆ ਔਰ ਰੇਟ ਲੋ। ਇੱਕ ਵਾਰ ਤੁਸੀਂ ਜ਼ਰੂਰ ਆਓ ਇਹਨਾਂ ਦੇ ਕੋਲ, ਜਿਹੜੇ malout ਮਸ਼ੀਨਰੀ ਕੋਲ ਆਓ ਜ਼ਰੂਰ, ਇੱਕ ਵਾਰ ਸਮਾਨ ਖਰੀਦ ਕੇ ਦੇਖੋ ਔਰ ਫਿਰ ਦੇਖੋ ਕੀ ਰਿਸਪੌਂਸ ਮਿਲਦਾ। ਬਾਕੀ ਹੋਰ ਵੀ ਨਵੇਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਮੇਰੇ ਨਾਲ ਜੁੜੇ ਰਹੋ ਰਮਨਦੀਪ ਸਿੰਘ ਔਲਖ ਨਾਲ।